ਵਾਹਿਗੁਰੂ, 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 ਵਾਹਿਗੁਰੂ। ਸਭ ਇੱਛਾ ਹੋਣ ਤੇਰੀਆਂ ਪੂਰੀਆਂ, ਸਤਿਨਾਮ ਜਪ ਕੇ ਵਾਹਿਗੁਰੂ। ਸਭ ਇੱਛਾ ਹੋਣ ਤੇਰੀਆਂ ਪੂਰੀਆਂ, ਸਤਿਨਾਮ ਜਪ ਕੇ ਵਾਹਿਗੁਰੂ।
ਇੱਛਾ ਹੋਣ ਤੇਰੀਆਂ ਪੂਰੀਆਂ, ਸਤਿਨਾਮ ਜਪ ਕੇ ਵਾਹਿਗੁਰੂ। ਇੱਛਾ ਹੋਣ ਤੇਰੀਆਂ ਪੂਰੀਆਂ, ਸਤਿਨਾਮ ਜਪ ਕੇ ਵਾਹਿਗੁਰੂ।
ਆ ਜਾ ਪੁੱਤ, ਆ ਜਾ, ਇੱਧਰ ਆ ਜਾ। ਉਰੇ ਆ, ਚੱਲ ਉਰੇ ਆ ਜਾ, ਇੱਧਰ ਆ ਜਾ। ਚੱਲ ਪਾਠ ਸੁਣਾ ਅੱਜ ਤੂੰ। ਚੱਲ ਪੁੱਤ, ਪਾਠ ਸੁਣਾ ਦੇ ਅੱਜ। ਬਹਿ ਜਾ ਥੱਲੇ, ਬਹਿ ਜਾ ਨੀਚੇ, ਬਹਿ ਜਾ।
ਥੱਲੇ ਬਹਿ ਜਾ।
ਨੀਚੇ ਬਹਿ ਜਾ, ਨੀਚੇ।
ਚੱਲ ਮੂਲ ਮੰਤਰ ਬੋਲੋ ਪਹਿਲਾਂ।
ਚੌਂਕੜੀ ਮਾਰ ਕੇ ਬੈਠੋ, ਚੌਂਕੜੀ ਮਾਰ ਕੇ ਬੈਠੋ।
ਚੌਂਕੜੀ ਮਾਰ ਕੇ, ਹੱਥ ਜੋੜ ਕੇ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ। ਉੱਧਰ ਦੇਖ ਕੇ।
ਆ ਦੇ ਉੱਪਰ ਦੇਖੋ ਇੱਧਰ, ਆਹ ਵਾਲੇ ਫੋਨ 'ਚ। ਹਾਂ, ਸੁਣਾਓ, ਸੁਣਾਓ ਪੁੱਤ, ਸੁਣਾਓ, ਕੋਈ ਗੱਲ ਨਹੀਂ। ਹਾਂ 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 ਹਾਂ। ਇੱਧਰ ਦੇਖੋ। ਹਾਂ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਸੋਹਣਾ ਬੱਚੀ ਨੇ ਪਾਠ ਸੁਣਾਇਆ। ਕੁਝ ਹੋਰ ਵੀ ਸੁਣਾਓ, ਪਾਠ ਸੁਣਾਓ। ਹੋਰ ਪਾਠ ਆਉਂਦਾ ਤੁਹਾਨੂੰ ਕੋਈ? ਹੋਰ ਪਾਠ ਆਉਂਦਾ ਕੋਈ? ਕੋਈ ਨਹੀਂ ਪੁੱਤ, ਵੀਡੀਓ YouTube ਤੇ ਬਣ ਰਹੀ ਲਾਈਵ। ਆ ਜਾ, ਆ ਜਾ, ਇੱਧਰ ਆ ਜਾ।
ਨਹੀਂ ਨਹੀਂ ਪੁੱਤ, ਫੋਟੋ ਨਹੀਂ ਹੈਗੀ, ਵੀਡੀਓ ਬਣ ਰਹੀ ਹੈ ਪੁੱਤ। ਉਰੇ ਆ, ਬੈਠ ਨੀਚੇ, ਉਰੇ ਆ। ਚੱਲ ਪਾਠ ਹੋਰ ਸੁਣਾ ਪੁੱਤ, ਫਿਰ ਦੇਖ ਲੈ ਸਾਰੇ ਤੈਨੂੰ ਸ਼ਾਬਾਸ਼ ਦੇਣਗੇ ਫਿਰ। ਆ ਜਾ ਪੁੱਤ, ਤੈਨੂੰ ਸ਼ਾਬਾਸ਼ ਲੈਣੀ ਹੈ ਨਾ ਅੱਜ ਤੂੰ। ਬੈਠ ਜਾ, ਠੀਕ ਹੋ ਕੇ ਬੈਠ। ਹਾਂ, ਆਰਾਮ ਨਾਲ ਚੌਂਕੜੀ ਮਾਰ ਕੇ, ਹੱਥ ਜੋੜ ਕੇ ਸੁਣਾਓ ਪਾਠ ਕੋਈ ਹੋਰ। ਹੋਰ ਕਿਹੜਾ ਪਾਠ ਆਉਂਦਾ ਤੁਹਾਨੂੰ? ਭੈਣੇ ਪ੍ਰੀਤੀ ਪਾਠ ਨਹੀਂ ਸੁਣਾ ਰਹੀ ਕੁੜੀ। ਚੱਲ ਕੋਈ ਵੀ ਪਾਠ ਸੁਣਾ ਦੇ। ਚੱਲ ਪੁੱਤ, ਹੋਰ ਆਉਂਦਾ ਤੈਨੂੰ ਕੋਈ ਸ਼ਬਦ ਆਉਂਦਾ ਕੋਈ? ਕੀ ਆਉਂਦਾ ਤੈਨੂੰ? ਸੁਣਾ ਪੁੱਤ ਫਿਰ। ਚੱਲ ਮੂਲ ਮੰਤਰ ਦੁਬਾਰਾ ਸੁਣਾ ਦੇ।
ਏਕ ਓੰਕਾਰ ਸਤਿਨਾਮ
ਹੱਥ ਜੋੜ ਕੇ ਬੈਠ, ਹੱਥ ਜੋੜ ਕੇ ਪੁੱਤ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ।
ਸੀ ਪੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਵਾ ਕੀ ਕੀ ਸੇਵਾ ਕਰੀਏ ਤੂੰ ਅੱਜ? ਸੇਵਾ ਕਰੀਏ ਪੁੱਤ?
ਸੇਵਾ।
ਸੇਵਾ ਕਰੀ ਸੀ ਤੂੰ ਆ ਕੇ ਸਵੇਰੇ ਅੱਜ? ਗੁੜੀਆ ਪ੍ਰਭਾਤ ਫੇਰੀ ਤੇ ਆਈ ਹੋਈ ਹੈ ਜੀ। ਗੁੜੀਆ ਸਾਡੀ ਪ੍ਰਭਾਤ ਫੇਰੀ ਤੇ ਆਈ ਹੋਈ ਆ। ਕੀ ਸੇਵਾ ਕਰੀਏ ਮੈਨੂੰ ਦੱਸ ਪਹਿਲਾਂ ਤੂੰ ਅੱਜ ਕੀ ਕਰਿਆ ਸੀ ਤੂੰ? ਮੈਨੂੰ ਦੱਸ ਕੀ ਕੰਮ ਕਰਿਆ ਸੀ ਆ ਕੇ? ਪ੍ਰਸ਼ਾਦ ਪੈਕ ਕਰਿਆ ਸੀ ਨਾ ਤੂੰ? ਸਮੋਸੇ ਗਰਮ ਗਰਮ ਪੈਕ ਕਰਿਆ ਸੀ ਨਾ ਤੂੰ? ਯਾਦ ਆ?
ਨਹੀਂ।
ਚਲ ਆ ਜਾ ਪੁੱਤ, ਸਾਰਾ ਤੈਨੂੰ ਘਰ ਦਿਖਾ, ਤੂੰ ਆ ਜਾ। ਸਾਰੀ ਪ੍ਰਭਾਤ ਫੇਰੀ ਚੱਲ ਅੱਗੇ ਅੱਗੇ ਤੇਰੀ ਨਾਲੇ ਵੀਡੀਓ ਬਣਾਉਣਾ ਮੈਂ, ਠੀਕ ਆ? ਤੇ ਮੈਂ ਹੀ ਫੜ ਕੇ ਰੱਖਦਾ ਤਾਂ ਹੀ ਤੇ ਤੇਰਾ ਪਤਾ ਲੱਗੂਗਾ। ਦੇਖ ਜਾ ਰਹੀ ਆ ਤੂੰ।
ਅੱਜ 22ਵੀਂ ਪ੍ਰਭਾਤ ਫੇਰੀ ਗੁਰੂ ਘਰ ਤੋਂ ਆਰੰਭ ਹੋ ਕਰਕੇ ਸਰਦਾਰ ਸਾਧੂ ਸਿੰਘ ਜੀ ਚੱਕੀ ਵਾਲੇ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੀ ਹੈ। ਗੁਰੂ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ, ਪਰਿਵਾਰ ਨੂੰ ਸੰਗਤਾਂ ਦੀ ਸੇਵਾ ਕਰਨ ਦਾ ਸਮਾਂ ਬਖਸ਼ਿਆ ਹੈ ਔਰ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਸਾਨੂੰ ਸੰਗਤ ਕਰਨ ਦਾ ਸਮਾਂ ਬਖਸ਼ਿਆ ਹੈ। ਗੁਰੂ ਨਾਨਕ ਜੀ ਦੀ, ਗੁਰੂ ਸਾਹਿਬ ਜੀ ਦੀ ਮਿਹਰ ਹੋਈ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ ਜਦੋਂ ਕੋਈ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ ਗੁਰੂ ਦੇ ਚਰਨਾਂ ਦੇ ਨਾਲ ਜੁੜਦਾ ਹੈ।
ਆ ਜਾ ਪੁੱਤ, ਅੱਗੇ ਚੱਲ, ਚੱਲ ਚੱਲੀਏ, ਚੱਲ ਚੱਲੀਏ।
ਜੋ ਵੀ ਕੋਈ ਭਾਵਨਾ ਲੈ ਕੇ, ਜਿਵੇਂ ਦੀ ਵੀ ਕੋਈ ਭਾਵਨਾ ਲੈ ਕੇ ਗੁਰੂ ਦੇ ਦਰ ਤੇ ਆਉਂਦਾ ਹੈ, ਉਹ ਭਾਵਨਾਵਾਂ ਗੁਰੂ ਜੀ ਪੂਰੀਆਂ ਕਰਦੇ ਹਨ। ਸਤਿਗੁਰ ਪਾਤਸ਼ਾਹ ਜੀ ਦੀ ਮਿਹਰ ਹੁੰਦੀ ਹੈ, ਰਹਿਮਤ ਹੁੰਦੀ ਹੈ, ਪਰ ਲੋੜ ਹੈ ਸਾਡੀ ਸ਼ਰਧਾ ਬਣ ਜਾਵੇ, ਸਾਡੀ ਗੁਰੂ ਸਾਹਿਬ ਜੀ ਪ੍ਰਤੀ ਭਾਵਨਾ ਬਣ ਜਾਵੇ।
ਕੱਲ੍ਹ ਵੀ ਬੇਨਤੀ ਕੀਤੀ ਸੀ, ਕੱਲ੍ਹ 21 ਪ੍ਰਭਾਤ ਫੇਰੀਆਂ ਹੋ ਗਈਆਂ ਸੀ, ਅੱਜ 22 ਹੋ ਗਈਆਂ। 22 ਪ੍ਰਭਾਤ ਫੇਰੀਆਂ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਆਪਾਂ ਕਰ ਦਿੱਤੀਆਂ ਨੇ। 22 ਦਿਨ ਲਗਾਤਾਰ ਹੋ ਗਏ ਜੁੜੇ। ਕਿਸੇ ਨੂੰ ਨਹੀਂ ਕਹਿਣਾ, ਕਿਉਂਕਿ ਕਿਸੇ ਵੱਲ ਉਂਗਲੀ ਕਰਨ ਤੇ ਆਪਾਂ ਮਿੰਟ ਲਾਉਂਦੇ ਆ ਵੀ ਤੂੰ ਏਦਾਂ, ਤੇਰੇ 'ਚ ਆਹ ਔਗਣ ਹੈ, ਆਹ ਘਾਟ ਹੈ। ਪਰ ਜਦੋਂ ਇੱਕ ਉਂਗਲੀ ਕਿਸੇ ਵੱਲ ਕਰਦੇ ਆ ਨਾ, ਤਿੰਨ ਆਪਣੇ ਵੱਲ ਹੁੰਦੀਆਂ। ਕਿਸੇ ਨੂੰ ਨਹੀਂ ਕਹਿਣਾ ਵੀ ਤੂੰ ਕੀ ਬਦਲਿਆ, ਤੇਰੇ 'ਚ ਕੀ ਬਦਲਾਅ ਆਇਆ। ਨਹੀਂ, ਆਪਣੇ ਆਪ ਨੂੰ ਕਹਿਣਾ, ਮਨਾ ਕਿੰਨਾ ਕੁ ਬਦਲਿਆ ਤੂੰ। ਸਤਨਾਮ। ਆਪਣੇ ਆਪ ਨੂੰ ਪੁੱਛੀਏ, ਆਪਣੇ ਆਪ ਨੂੰ ਸਵਾਲ ਕਰੀਏ। ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਨਾ, ਕਿਸੇ ਨੂੰ ਨਹੀਂ ਕਹਿਣਾ, ਇਹ ਥੋੜੀ ਹੈ।
ਹਾਂ ਪੁੱਤ,
ਕਿਸੇ ਨੂੰ ਤੇ ਆਪਾਂ ਪੁੱਛਣ ਲੱਗੇ ਮਿੰਟ ਲਾਵਾਂਗੇ ਵੀ ਤੂੰ ਦੱਸ ਕਿੰਨਾ ਕੁ ਬਦਲਿਆ, ਇਹਦੇ 'ਚ ਤੇ ਆਹ ਵੀ ਕਮੀ ਹੈ, ਆਹ ਵੀ ਕਮੀ ਹੈ, ਆਹ ਵੀ ਕਮੀ ਹੈ। ਪਰ ਅਸੀਂ ਆਪਣੇ ਆਪ ਨੂੰ ਪੁੱਛੀਏ, ਅਸੀਂ ਗੁਰੂ ਨਾਨਕ ਜੀ ਦੀ ਕਰਕੇ ਆਪਣੇ ਆਪ ਨੂੰ ਕੁਝ ਬਦਲਿਆ ਜਾਂ ਉੱਥੇ ਹੀ ਖੜੇ ਆ, ਜਿੱਥੋਂ ਚੱਲੇ ਸੀ ਉੱਥੇ ਹੀ ਖੜੇ ਆ?
ਹਾਂ ਪੁੱਤ, ਤੂੰ ਬਾਹਰ ਆ ਗਿਆ।
ਆਪਣੇ ਆਪ ਨੂੰ ਸਵਾਲ ਕਰੀਏ। ਜਦੋਂ ਅਸੀਂ ਆਪਣੇ ਆਪ ਨੂੰ ਸਵਾਲ ਕਰਦੇ ਹਾਂ ਨਾ, ਸਾਡੇ ਅੰਦਰ ਜਿਹੜਾ ਸਿਸਟਮ ਆਟੋਮੈਟਿਕ ਲੱਗਿਆ ਹੋਇਆ ਇਹ ਸਾਨੂੰ ਦੱਸ ਦਿੰਦਾ ਵੀ ਹਾਂ, ਆਹ ਆਪਣੇ 'ਚ ਬਦਲਾਅ ਆਇਆ ਹੈ, ਆਹ ਚੇਂਜਸ ਆਈਆਂ ਨੇ, ਇੱਥੋਂ ਕੁ ਆਪਾਂ ਬਦਲੇ ਆ। ਆਨੰਦ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਪੁੱਛ ਲੈ, ਕਹਿੰਦੇ ਇਹ ਸਰੀਰ ਨੂੰ ਪੁੱਛ, ਇਹ ਸਰੀਰ ਮੇਰਿਆ ਇਸ ਜਗ
ਹਾਂ,
ਸੀ ਟਾਈਪ ਚਾਰਜਰ ਵਾਲਾ।
ਚਾਰਜ ਹਾਂ ਹੈਗਾ।
ਹਾਂ, ਆ ਚਲਾ ਕੇ ਬਾਅਦ ਚ ਚਾਰਜ ਲਾ ਦੂੰਗੇ, ਬਾਅਦ ਚ ਟੇਢਾ।
ਰਾਜੀ ਮੜਾ
ਚੌਗਿਰਦ ਹਮਾਰੇ ਰਾਮ
ਚੱਲੀਏ।
ਇੱਕ ਮਿੰਟ, ਸਟਾਰਟ ਨਹੀਂ ਹੋ ਰਹੀ।
ਕਾ ਦੁਖ ਲਗੈ ਨਾ ਪਾਈ, ਦੁਖ ਲਗੈ ਨਾ ਪਾਈ, ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ, ਤਾਤੀ ਵਾਉ ਨ ਲਗਈ
ਹੋ ਗਈ, ਹੋ ਗਈ। ਤੁਸੀਂ ਆਹ ਫੜ ਲਓ, ਆ ਜਾਓ, ਅੱਗੇ ਰਹੋ।
ਅੱਗੇ ਅੱਗੇ ਚੱਲਾਂ।
ਪਾਰ ਬ੍ਰਹਮ ਸਰਣਾਈ, ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ,
ਇਹ ਵੀ ਟੇਢੀ ਬਣਾਏਗਾ।
ਇਹ ਸਿੱਧੀ ਹੋ ਰਹਿਣ ਦਿਓ।
ਇਹ ਲਾਈਵ ਡਿਲੀਵਰੀ ਕਰ ਰਿਹਾ ਯਾਰ।
ਪਾਰ ਬ੍ਰਹਮ ਸਰਣਾਈ, ਪਾਰ ਬ੍ਰਹਮ ਸਰਣਾਈ। ਵਾਹਿਗੁਰੂ। ਰਾਮਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਅਨੰਤ ਮਿਲ ਆਏ ਸਤਿਗੁਰੂ ਮੈਂ ਪਾਇਆ, ਗੁਰ ਕਾ ਪਾਇਆ ਦੇਵ ਸੇਤੀ ਮਨ ਵਸਨਾ ਵਰਾ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਤੁਮ ਦੋਸਤ ਗਾਵੋ। ਪਹਿ
ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਤਾਰੋ ਵਾਜੇ ਪੰਜ ਸ਼ਬਦ ਤਰਸ ਪੰਜ ਤਰਸ ਪੰਜ ਸ਼ਬਦ ਵਾਜੇ ਕਲਾ ਜਿਤਰ ਤਾਰਿਆ ਪੰਜ ਦੂਤ ਸਵਾਸ ਕੀਤੇ ਕਾਲ ਕੰਟਕ ਮਾਰਿਆ ਗੁਰ ਕਰਮ ਪਾਇਆ ਸੁਖ ਬਿਨ ਬੋਲੋ ਨਾਮ ਐਸੇ ਨਾਨਕ ਤੈ ਸੁਖ ਹੋਆ। ਤੂੰ ਇੱਧਰ ਬਹਿ ਗਿਆ, ਆ ਜਾ। ਆਇਆ ਉਤਰੇ ਸਗਲ ਵਿਸੂਰ। ਸਾਜਨ ਪਏ ਸਰਸੀ ਗੁਰ ਤੇ ਜਾਨ ਵਾਜੇ ਇੱਕ ਮਿੰਟ ਪੁੱਤ। ਮੀਤ ਕਹਤੇ ਪਵਿੱਤ ਸਤਿਗੁਰ। ਆਇਆ ਹੇਜ਼ਲ, ਚੱਲ ਅੱਗੇ ਅੱਗੇ ਚੱਲ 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 ਚੱਲ। ਲੈ ਲੈ ਲੈ
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਤੇਰੇ ਵਾਲਾ ਫੋਨ ਫੜ ਕੇ ਲਾਈਵ ਬੰਦ ਕਰੀ। ਆ ਉੱਪਰ ਵਾਲਾ ਫੋਨ ਫੜ ਲਾ, ਬੰਦ ਕਰ ਦੀ ਲਾਈਵ।
ਮੁਖ ਉਜਲੇ ਕੇ ਨਾਲ।
ਬੋਲੀ ਬੰਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭਾਤ ਫੇਰੀਆਂ ਦਾ ਜਿਵੇਂ ਤੁਹਾਨੂੰ ਪਤਾ, ਗੁਰਪੁਰਬ ਤੋਂ ਪਹਿਲਾਂ ਜਿੱਦਾਂ ਪ੍ਰਭਾਤ ਫੇਰੀਆਂ ਹੁੰਦੀਆਂ ਨੇ, ਉੱਦਾਂ ਹੀ ਅੱਜ ਆਪਣੇ ਘਰ ਪ੍ਰਭਾਤ ਫੇਰੀ ਸੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਜਿੰਨੀ ਵੀ ਸੰਗਤ ਆਈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਇੱਕ ਇੱਕ ਸੰਗਤ ਦਾ ਇੱਕ ਇੱਕ ਕਦਮ ਚੱਲ ਕੇ ਆਇਆ, ਸਾਡੇ ਸਿਰ ਮੱਥੇ ਆ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਇੱਕ ਕਦਮ ਆਪਣੇ ਘਰ ਵੱਲ ਨੂੰ ਵਧਾਇਆ। ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਪ੍ਰਭਾਤ ਫੇਰੀ ਦੇ ਵਿੱਚ ਇੱਕ ਇੱਕ ਕਦਮ ਚੱਲ ਕੇ ਆਇਆ, ਸਾਡੇ ਸਿਰ ਮੱਥੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਭ
ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਔਰ ਬੀਬੀਆਂ ਦਾ ਏਕਾ, ਜਿੱਦਾਂ ਕਿ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਦਿਖਾਇਆ ਸੀ, ਹੁਣ ਅਰਦਾਸ ਹੋਣ ਲੱਗੀ ਆ।
ਕੋਈ ਨਾਮ ਆਧਾਰ।
ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਵਾਹਿਗੁਰੂ ਸਾਹਿਬ ਜੀ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨਾਨੰਦ ਆਵੈ ਧਾਏ।
ਕਿੱਥੋਂ ਆਊਗਾ ਇਹ? ਮੇਰਾ ਫੋਨ ਮੇਰਾ ਸ਼ੰਕਰ ਕੋਲ।
ਸੰਤ ਗੁਣਾ ਜੀ ਸਹਾਇ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਗੁਣਾ ਜੀ ਸਹਾਇ।
ਬੰਦ ਕਰਤਾ, ਬੰਦ ਕਰਤੇ। ਹਾਂ, ਹੁਣੇ ਕਰੀਏ।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਆਹ ਬੰਦ ਕਰਨੀ ਆ, ਕਿੱਥੋਂ ਬੰਦ ਕਰਾਂ?